ਆਏ ਜਨਤਾ ਆਪਣੀ ਖੌਰੂ ਪਾਉਂਦੀ ਆ, ਇਹ ਫੇਰ ਮੁੜ ਕੇ ਨੁਕਸਾਨ ਕਰਾਉਂਦੇ ਆ। ਵੇਖੋ ਦੇਖੋ, ਰੇਸਾਂ ਲਾਉਂਦੇ ਟਰੈਕਟਰਾਂ ਦੀਆਂ। ਟਰੈਕਟਰ ਨੇੜਿਓਂ ਦਿਖਾਈਏ, ਫਾਰਮ ਟਰੈਕ 60। ਦੇਖੋ ਹਾਰਨ ਹੂਰਨ ਲਾਏ ਹੈ।
ਆਜੋ ਸੰਗਤੋ ਆਜੋ, ਗੁਰੂ ਕਾ ਲੰਗਰ ਛਕ ਕੇ ਜਾਓ। ਵਾਹਿਗੁਰੂ ਜੀ ਆਜੋ। ਮਟਰ ਪਨੀਰ ਦੀ ਸਬਜ਼ੀ ਨਾਲ ਗਰਮਾ ਗਰਮ ਖੀਰ। ਵਾਹਿਗੁਰੂ ਜੀ।
ਨੇੜਿਓਂ ਦਿਖਾਈਏ ਤਾਂ ਗੁਰੂ ਘਰ ਤੁਹਾਨੂੰ। ਗੁਰਦੁਆਰਾ ਸਾਹਿਬ ਤੋਂ ਗੱਡੀਆਂ ਵਾਲੇ ਜਾਂ ਮੋਟਰਸਾਈਕਲ ਵਾਲੇ ਜਿਹੜੇ ਵੀ ਵੀਰਾਂ ਨੇ ਆਉਣਾ, ਜਾਂ ਤਾਂ ਉਹ 1.5-2 ਕਿਲੋਮੀਟਰ ਪਿੱਛੇ ਜਿਹੜੀ ਵੀ ਪਾਰਕਿੰਗ ਮਿਲਦੀ ਆ ਉੱਥੇ ਲਾ ਲਓ, ਜਾਂ ਫਿਰ ਤੁਹਾਨੂੰ ਗੁਰਦੁਆਰਾ ਸਾਹਿਬ ਤੋਂ ਘੱਟੋ ਘੱਟ ਕਿਲੋ 1.5 ਕਿਲੋਮੀਟਰ 2 ਕਿਲੋਮੀਟਰ ਅੱਗੇ ਪਾਰਕਿੰਗ ਮਿਲਣੀ ਆ। Anandpur sahib ਨੂੰ ਜਾਂਦਿਆਂ ਰਸਤੇ ਦੇ ਵਿੱਚ ਥਾਂ ਥਾਂ ਜਿਹੜੇ ਲੰਗਰ ਲੱਗੇ ਹੁੰਦੇ ਆ ਹੋਲੇ ਮਹੱਲੇ ਤੇ, ਉਹ ਤਾਂ ਆਮ ਜਿਹੜੀਆਂ ਸੰਗਤਾਂ ਵੇਖਦੇ ਹੀ ਆ। ਜਲੇਬੀਆਂ ਦਾ ਲੰਗਰ, ਪਕੌੜਿਆਂ ਦਾ ਲੰਗਰ, ਚਾਹ, ਰੋਟੀ ਪਾਣੀ, ਤੇ ਬਾਈਕਾਂ ਵਾਲੇ, ਮੋਟਰਸਾਈਕਲ, ਗੱਡੀਆਂ, ਬਹੁਤ ਰਸ਼ ਆ ਅੱਜ। ਜਿਹੜਾ ਲੁਧਿਆਣੇ ਤੋਂ ਜਦੋਂ ਦੋਰਾਹਾ ਟੱਪ ਜਾਂਦੇ ਉਦੋਂ ਬਾਅਦ ਸਹੀ ਜਿਹੜਾ ਪਤਾ ਲੱਗਦਾ, ਪਿੱਛੇ ਇੰਨਾ ਰਸ਼ ਨਹੀਂ ਹੈਗਾ। ਮੋਟਰਸਾਈਕਲਾਂ ਸਕੂਟਰਾਂ ਵਾਲੇ ਝੰਡੇ ਲਾ ਕੇ ਜਾ ਰਹੇ ਆ।
ਲਾਲਾ ਭਰਾ ਸਾਈਡ ਤੇ, ਭਾ ਲਾਲਾ ਸਾਈਡ ਤੇ, ਭਾ ਲਾਲਾ ਸਾਈਡ ਤੇ। ਆਈਸਕ੍ਰੀਮ ਪਸੰਦ ਵਾਲਿਆਂ ਦੀ, ਜਲੇਬੀਆਂ ਦੇਸੀ ਘਿਓ ਵਾਲੀਆਂ, ਲਾ ਲਓ ਸਾਈਡ ਤੇ ਵੀਰ ਜੀ।
ਨਿੱਤ ਪਿਆਰ ਨਾਲ ਗਾਉਂਦਾ ਏ।
ਗਰਮਾ ਗਰਮ ਪੂੜੀ ਝੰਡਾ ਜਲਜੀਰਾ ਛੱਕ ਜੀ।
ਰਸਤੇ ਦੇ ਵਿੱਚ ਵੈਸੇ ਕੋਈ ਜਾਮ ਨਹੀਂ, ਜਿੱਥੇ ਕੋਈ ਲੰਗਰ ਆ ਉੱਥੇ ਜ਼ਰੂਰ ਜਾਮ ਲੱਗਾ ਵਾ। ਕਈ ਲੰਗਰ ਜਿਵੇਂ ਜ਼ਿਆਦਾ ਕਿ ਆਈਸਕ੍ਰੀਮ ਚੱਲਦੀ, ਟਿੱਕੀਆਂ ਚੱਲਦੀਆਂ, ਉੱਥੇ ਸੰਗਤ ਬਾਹਲੀ ਰੁਕ ਜਾਂਦੀ ਆ। ਉੱਥੇ ਜਾਮ ਜੂਮ ਦੀ ਦਿੱਕਤ ਆ ਨਹੀਂ, ਕੋਈ ਪ੍ਰੋਬਲਮ ਨਹੀਂ। ਹਾਂ ਹਾਂ, ਗੰਨੇ ਦੇ ਜੂਸ ਦੀਆਂ ਟਰਾਲੀਆਂ, ਗੱਡੀਆਂ ਖੜੀਆਂ ਤੇ ਸੰਗਤਾਂ ਜੂਸ ਨੂੰ ਟੁੱਟ ਕੇ ਪੈ ਜਾਂਦੀਆਂ। ਬਸ ਲੰਗਰਾਂ ਤੇ ਜਾਮ ਆ, ਹੋਰ ਕਿਸੇ ਰਸਤੇ ਦੇ ਵਿੱਚ ਕੋਈ ਦਿੱਕਤ ਨਹੀਂ।
ਕਰ ਲਓ ਸੇਵਾ। ਇੱਕ ਮੇਰੇ ਵੀਰ ਜੀ ਹੋਰ ਬਹੁਤ ਮਾਇਆ ਅਰਦਾਸ ਕਰਾਉਂਦੇ, ਪਰਮਾਤਮਾ ਸੁੱਖ ਸ਼ਾਂਤੀ ਰੱਖੇ। ਇੱਕ ਵੀਰ ਜੀ ਹੋਰ ਮਾਇਆ ਅਰਦਾਸ ਕਰਾਉਂਦੇ, ਇੱਕ ਵੀਰ ਜੀ ਹੋਰ ਮਾਇਆ ਅਰਦਾਸ ਕਰਾਉਂਦੇ, ਪਰਮਾਤਮਾ ਸੁੱਖ।
ਚੱਲ ਚੱਲ ਚੱਲ, ਕੁਛ ਨੀਗਾ।
ਅਸੀਂ ਤਕਰੀਬਨ Anandpur sahib ਪਹੁੰਚ ਗਏ ਹਾਂ ਤੇ ਸਾਹਮਣੇ ਇੱਕ ਖਾਲਸਾ ਜੀ ਨਿਹੰਗ ਸਿੰਘ ਪੈਦਲ ਯਾਤਰਾ ਤੇ ਤੁਰੇ ਆਉਂਦੇ। ਮੈਂ ਕਿਹਾ ਜੀ ਤੁਹਾਨੂੰ ਦਿਖਾਈਏ। ਬਾਪੂ ਜੀ ਨੰਗੇ ਪੈਰੀਂ ਜਰਾਬਾਂ ਪਾਈਆਂ ਕੱਲੀਆਂ। ਸਤਿ ਸ਼੍ਰੀ ਅਕਾਲ ਬਾਪੂ ਜੀ। ਸਤਿ ਸ਼੍ਰੀ ਅਕਾਲ ਜੀ। ਕਿਹੜੇ ਪਿੰਡੋਂ ਤੁਰੇ ਹੋ?
ਮੈਂ ਡੇਰਾ ਬੱਸੀ ਮਹਿਮਦਪੁਰ ਤੋਂ ਜੀ।
ਹਾਂਜੀ,
ਡੇਰਾ ਬੱਸੀ ਮਹਿਮਦਪੁਰ ਤੋਂ।
ਕਿੱਥੋਂ, ਕਿਹੜੇ ਜ਼ਿਲ੍ਹੇ 'ਚ ਪੈਂਦਾ?
ਇਹ ਮੋਹਾਲੀ ਜ਼ਿਲ੍ਹਾ ਜੀ।
ਅੱਛਾ, ਉੱਥੋਂ ਪੈਦਲ ਯਾਤਰਾ ਕੀਤੀ। ਕਿੰਨੇ ਕਿਲੋਮੀਟਰ ਪੈ ਜਾਂਦਾ?
ਇਹ ਮੈਨੂੰ ਪਿੰਡੋਂ 91 ਕਿਲੋਮੀਟਰ।
ਹਾਂਜੀ,
91 ਕਿਲੋਮੀਟਰ ਪਊਗਾ ਜੀ।
91 ਕਿਲੋਮੀਟਰ। ਅੱਜ ਹੀ ਤੁਰੇ ਹੋ?
ਕੱਲ੍ਹ ਤੁਰੇ 4:30 ਵਜੇ ਸਵੇਰੇ।
ਸਵੇਰੇ 4:30 ਵਜੇ ਤੁਰੇ ਹੋ, 91 ਕਿਲੋਮੀਟਰ ਤੇ ਖਾਲਸਾ ਜੀ ਨੰਗੇ ਪੈਰ ਆ, ਨੰਗੇ ਪੈਰ ਸਾਰੀ ਯਾਤਰਾ। ਵਾਪਸੀ ਵੀ?
ਨਹੀਂ, ਵਾਪਸੀ ਬੱਸ ਤੇ ਜਾਵਾਂਗੇ।
ਵਾਪਸੀ ਬੱਸ ਤੇ ਆਵਾਂਗੇ। ਤੁਹਾਡਾ ਨਾਂ ਕੀ ਹੈ ਖਾਲਸਾ ਜੀ?
ਕੁਲਵਿੰਦਰ ਸਿੰਘ।
ਕੁਲਵਿੰਦਰ ਸਿੰਘ, ਠੀਕ ਹੈ ਜੀ। ਚਲੋ ਦੇਖ ਕੇ ਅਸੀਂ ਰੁਕੇ, ਮੈਂ ਕਿਹਾ ਬਾਬਾ ਜੀ ਨੰਗੇ ਪੈਰ ਤੁਰੇ ਆਉਂਦੇ ਆ। ਚਲੋ ਸ਼ਰਧਾ ਮੰਨਦੀ ਹੈ ਨਾ।
ਬਾਬੇ ਨਾਨਕ ਦੀ ਕਿਰਪਾ।
ਹਾਂ ਚਲੋ ਠੀਕ ਹੈ ਖਾਲਸਾ ਜੀ, ਠੀਕ ਹੈ ਜੀ। ਵੇਖੋ ਜੀ ਸੰਗਤੋ, ਸ਼ਰਧਾ ਆਏ ਆ ਬਾਪੂ 100-100 ਕਿਲੋਮੀਟਰ ਨੰਗੇ ਪੈਰ ਤੁਰਨਾ, ਸੜਕ ਦੇ ਉੱਤੇ ਕਿੱਡੇ ਕਿੱਡੇ ਵੱਟੇ ਰੋੜੇ ਪਏ ਆ ਹਨਾ, ਤੇ ਖਾਲਸਾ ਜੀ ਨੇ ਤੁਰ ਕੇ ਜਾਣਾ। ਜਿਹੜੇ ਸਿੰਘ ਆ ਸ਼ਰਧਾ ਮਨ ਦੇ ਵਿੱਚ, ਜਨਤਾ ਆਪਣੀ ਖੌਰੂ ਪਾਉਂਦੀ ਜਾਂਦੀ ਆ, ਲੋਕਾਂ ਨੂੰ ਸਮਝਣਾ ਚਾਹੀਦਾ। ਇੱਥੇ ਪਟਾਕੇ ਮਾਰਦੇ ਬੁਲਟਾਂ ਦੇ, ਟਰੈਕਟਰਾਂ ਦੇ ਖੌਰੂ ਪਾਉਂਦੇ ਆ, ਇਹ ਚੀਜ਼ਾਂ ਨਹੀਂ ਚਾਹੀਦੀਆਂ। ਇੱਧਰ ਵੇਖੋ ਖਾਲਸਾ ਜੀ ਵੱਲ, ਸਿੱਖੋ ਕੋ ਮਾੜਾ ਮੋਟਾ ਸਿੱਖਣਾ ਚਾਹੀਦਾ। ਸਾਹਮਣੇ ਟਰੈਕਟਰ ਬਾਈ ਦਾ ਪਤਾ ਨਹੀਂ ਜ਼ੋਰ ਵੱਧ ਲਵਾਉਂਦਾ, ਵੇਖ ਕਿਵੇਂ ਧੂੰਆਂ ਮਾਰਦਾ, ਲਾਟਾਂ ਕਰਦਾ, ਰੋਲ ਹੀ ਕਰਦਾ ਜਾਂਦਾ ਸਾਰੀ ਸੜਕ ਤੇ, ਇਹਦਾ ਹੀ ਧੂੰਆਂ ਦੀਂਹਦਾ ਇੰਨਾ, ਪਤਾ ਨਹੀਂ ਕੀ ਗੱਲ ਆ। ਟਰੈਕਟਰ ਦਾ ਨਵਾਂ ਟਰੈਕਟਰ ਹੈ ਕਿਹੜਾ ਫਿਰ ਮੈਂ ਵੇਖ ਕਿਵੇਂ ਲਾਟਾਂ ਮਾਰਦਾ। ਇਹਦਾ ਭਜਾਉਂਦੇ ਵਾਲੇ ਆ, 80 ਤੇ ਜਾਂਦੇ ਆ ਅਸੀਂ, ਟਰੈਕਟਰ 80 ਤੇ ਆ। ਵੇਖੋ 80 ਦੀ ਸਪੀਡ ਆ ਆਪਣੀ, ਆਏ ਜਨਤਾ ਆਪਣੀ ਖੌਰੂ ਪਾਉਂਦੀ ਆ, ਇਹ ਫੇਰ ਮੁੜ ਕੇ ਨੁਕਸਾਨ ਕਰਾਉਂਦੇ ਆ। ਵੇਖੋ ਦੇਖੋ ਰੇਸਾਂ ਲਾਉਂਦੇ ਟਰੈਕਟਰਾਂ ਦੀਆਂ। ਆਹੀ ਮਾਹੌਲ ਖਰਾਬ ਆ ਨਾ, ਫੇਰ ਮੁੜ ਕੇ ਕੋਈ ਕਾਰਵਾਈ ਕਰਦੇ ਆ, ਫੇਰ ਆਪਣੇ ਕਹਿੰਦੇ ਆ ਵੀ ਗਲਤ ਆ ਕੰਮ।
ਪ੍ਰੀਤ ਵਾਲਿਆਂ ਦਾ ਹੀ, ਪ੍ਰੀਤ, ਪ੍ਰੀਤ ਮਾਰਦਾ ਲਾਟਾਂ। ਇਧਰੋਂ ਆ ਬਾਈ ਸੀਗਾ, ਸਪੀਡ 80 80 ਤੇ ਆ ਰਿਹਾ ਟਰੈਕਟਰ, 80 ਦੀ ਸਪੀਡ ਤੇ। ਫਾਰਮ ਟਰੈਕ 60। ਭਾਖੜਾ ਨਹਿਰ ਦੇ ਪੁਲ ਦੇ ਉੱਤੇ ਖੜੇ ਸੀਗੇ ਤੇ ਪਿੱਛੇ ਟਰੈਕਟਰ ਬੜੇ ਸੋਹਣੇ ਵੀਰਾਂ ਨੇ ਸਜਾਏ ਸੀ, ਦੋ ਤਿੰਨ ਟਰੈਕਟਰ ਆਉਂਦੇ ਆ ਤੇ ਬਾਕੀ ਬੰਦੇ ਆਪਣੇ ਸਾਰੇ ਜਿੰਨੇ ਆਉਂਦੇ ਤੇਜ਼ ਹੀ ਆਉਂਦੇ ਆ ਜੀ। ਦੇਖੋ ਹੈਂ, ਮਤਲਬ ਥੋੜਾ ਜੀ ਸਪੀਡ ਸਪੂਡ ਆਪਣੀ ਜਨਤਾ ਹੁਣ ਜੇ ਕਹੀਏ ਤਾਂ ਫਿਰ ਗੱਲ ਹੋਰ ਬਣ ਜਾਂਦੀ ਹੈ। ਟਰੈਕਟਰ ਵੀ ਤੁਹਾਨੂੰ ਦਿਖਾਏ ਵੀ ਕਿਵੇਂ ਰੇਸਾਂ ਲਾਉਂਦੇ ਆ ਹਨਾ। ਆਹ ਬਾਈ ਆਉਂਦੇ ਸੀ, ਮੂਹਰੇ ਜੀਪ ਆ, ਪਿੱਛੇ ਟਰੈਕਟਰ ਆ, ਉਦੋਂ ਪਿੱਛੇ ਇੱਕ ਹੋਰ ਟਰੈਕਟਰ ਆ। ਟਰੈਕਟਰ ਬੜਾ ਸੋਹਣਾ ਸਜਾਇਆ। ਉਹ ਵੇਖੋ ਫਾਰਮ ਟਰੈਕਟਰ। ਪੁਲਿਸ ਖੜੀ ਆ ਜਗ੍ਹਾ ਜਗ੍ਹਾ, ਪਰ ਪੁਲਿਸ ਕਿਸੇ ਨੂੰ ਰੋਕ ਨਹੀਂ ਰਹੀ, ਕੋਈ ਚਲਾਨ ਚਲੂਨ ਨਹੀਂ ਕੱਟ ਰਹੇ, ਕਿਉਂਕਿ ਮੋਟਰਸਾਈਕਲ ਸਕੂਟਰ ਵਾਲਿਆਂ ਦੇ ਤਕਰੀਬਨ ਤਿੰਨ ਤਿੰਨ ਹੀ ਆ ਸਾਰੇ, ਬਹੁਤ ਜਾਣੇ ਤਿੰਨ ਤਿੰਨ ਆ। ਤੇ ਇੱਧਰ ਭਾਖੜਾ ਡੈਮ ਪੁਲ ਦੇ, ਭਾਖੜਾ ਨਹਿਰ ਡੈਮ ਕਹੀ ਜਾਂਦੇ ਆ। ਇੱਥੇ ਖੜ ਕੇ ਇੱਕ ਸ਼ਾਟ ਲੈ ਲਈਏ। ਇਦਾਂ ਦਾ ਮਾਹੌਲ ਆ Anandpur sahib ਦੀ ਯਾਤਰਾ ਨੂੰ ਜਾਂਦਿਆਂ ਦਾ। ਮੇਲਾ ਤੁਹਾਨੂੰ ਦਿਖਾਵਾਂਗੇ ਗਾਂਹ 2 ਦਿਨ, ਜੁੜੇ ਰਹੋ ਮੇਰਾ ਵੀਰ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੇ ਵੀਡੀਓ ਚੰਗੀ ਲੱਗਦੀ ਆ। ਧੰਨਵਾਦ ਤੁਹਾਡਾ। ਟਰੈਕਟਰ ਨੇੜਿਓਂ ਦਿਖਾਈਏ, ਫਾਰਮ ਟਰੈਕ 60, ਦੇਖੋ ਹਾਰਨ ਹੂਰਨ ਲਾਏ ਹੈਂ। ਆਓ ਜੀ ਆਓ। ਬਾਈ ਕਿਹੜੇ ਪਿੰਡੋਂ? ਚਿਹਰਿਆਂ ਦੇਖੋ। ਹੁਸ਼ਿਆਰਪੁਰ। ਬਾਈ ਨੇ ਸਿਸਟਮ ਸੁਸਟਮ ਬੜਾ ਤਕੜਾ ਲਾਇਆ ਪ੍ਰੋਗਰਾਮ, ਵੇਖੋ ਤੁਸੀਂ। ਪਿੱਛੇ ਟਰਾਲੀ ਹੈ, ਤਕੜੇ ਪੈਸੇ ਲਾਏ ਆ ਟਰੈਕਟਰ ਦੇ।
ਲੋਜ ਚਲਾ।
ਨਿੱਕੀਆਂ ਨਿੱਕੀਆਂ ਚੀਜ਼ਾਂ ਵੇਖੋ, ਚਾਕੂ, ਬਾਜ, ਅਲਾਏ ਵੀਲ ਚੈੱਕ ਕਰੋ, ਪੰਜਾਬ ਦਾ ਨਕਸ਼ਾ। ਬਾਈ ਨੇ ਰੀਝ ਨਾਲ ਪੈਸੇ ਲਾਏ, ਰੀਝ ਨਾਲ। ਸਾਇਲੈਂਸਰ ਵਗੈਰਾ ਆ, ਹਾਰਨ ਪ੍ਰੈਸ਼ਰ ਹੈ ਔਰ ਟੈਂਕੀ ਪ੍ਰੈਸ਼ਰ ਦੀ। ਹੁਸ਼ਿਆਰਪੁਰੀਏ ਪੈਸੇ ਲਾਉਣ ਨੂੰ ਦੁਆਬੀਏ ਤਕੜੇ ਆ, ਐਂ ਗੱਲਾਂ ਬਾਤਾਂ।
ਇਹ ਵੀ ਬਾਹਰਲੇ ਆ ਮੁੰਡੇ। ਕੀਰਤਪੁਰ ਸਾਹਿਬ ਤਕਰੀਬਨ ਪਹੁੰਚ ਗਏ ਆ ਤੇ ਇੱਥੋਂ ਕੀਰਤਪੁਰ ਸਾਹਿਬ ਤੋਂ ਪਿੱਛੋਂ 2-3 ਕਿਲੋਮੀਟਰ ਇੱਥੋਂ ਜਾਮ ਸ਼ੁਰੂ ਹੋ ਜਾਂਦਾ ਲਗਾਤਾਰ। ਸਕੂਟਰ ਮੋਟਰਸਾਈਕਲ ਵਾਲੇ ਸਾਈਡ ਸੂਟ ਦੀ ਜਿਹੜਾ ਕੱਢੀ ਕੁੱਢੀ ਜਾਂਦੇ ਆ ਤੇ ਗੱਡੀਆਂ, ਟਰੈਕਟਰ, ਟਰਾਲੀਆਂ ਦਾ ਬਹੁਤ ਬੁਰਾ ਹਾਲ ਆ। ਗਰਦ ਉੱਡਦੀ ਆ, ਬੁਰੇ ਹਾਲ ਚਾਰ ਚੁਫੇਰੇ। ਸਕੂਟਰ ਮੋਟਰਸਾਈਕਲ ਵਾਲੇ ਤਾਂ ਸਾਈਡਾਂ ਸੂਡਾਂ ਦੀ ਧੱਕੇ ਧੁੱਕੇ ਨਾਲ ਆਏ ਲੰਘੀ ਲੁੰਘੀ ਜਾਂਦੇ ਆ। ਜਿੱਥੇ ਤੱਕ ਨਿਗਾਹ ਜਾਂਦੀ ਉੱਥੇ ਤੱਕ ਜਾਮ। ਵਿੱਚ ਕਈ ਕਈ ਜਗ੍ਹਾ ਲੰਗਰ ਲੱਗੇ ਨੇ, ਗੰਨੇ ਦੇ ਟਰਾਲੀਆਂ ਉੱਥੇ ਜੂਸ ਪਿਆਉਂਦੇ ਆ, ਉੱਥੇ ਰੁਕ ਜਾਂਦੇ ਲੋਕ, ਤਾਂ ਕਰਕੇ ਵੀ ਬਹੁਤ ਜਿਹੜੀ ਟ੍ਰੈਫਿਕ ਦੀ ਸਮੱਸਿਆ ਆਉਂਦੀ ਆ। ਇਦੂ ਗਾਂਹ ਤਾਂ ਲੋਕ ਵਾਪਸ ਵੀ ਬਹੁਤ ਮੁੜੇ ਆਉਂਦੇ ਆ, ਪਰਲੀ ਸਾਈਡ ਦੇਖਦੇ ਆ ਤਾਂ ਵਾਪਸੀ ਵਾਲੇ ਆ, ਬਹੁਤ ਜ਼ਿਆਦਾ ਰਸ਼ ਆ। ਇੱਥੋਂ ਗੁਰਦੁਆਰਾ ਸਾਹਿਬ ਤਕਰੀਬਨ 1.5 ਕਿਲੋਮੀਟਰ ਰਹਿ ਗਿਆ। ਇੱਥੋਂ ਜਿਹੜੇ ਲੋਕਾਂ ਨੇ ਆਪਣੇ ਲੰਗਰ ਵਾਸਤੇ ਜਗ੍ਹਾ ਜਿਹੜੀਆਂ ਰੱਖੀਆਂ ਹੋਈਆਂ, ਜਿੱਥੇ ਟਰਾਲੀਆਂ ਵਗੈਰਾ ਲਾ ਕੇ ਤੇ ਰਾਤ ਨੂੰ ਰਹਿਣ ਦਾ ਜਿਹੜਾ ਪ੍ਰਬੰਧ ਕੀਤਾ ਆ। ਹੁਣ ਬਾਈ ਕਈ ਵਾਰੀ ਤਿੰਨ ਤਿੰਨ ਚਾਰ ਚਾਰ ਲਾਈਨਾਂ ਬਣਾਉਂਦੇ ਤਾਂ ਜਾਮ ਲੱਗਦਾ, ਨਹੀਂ ਕੋਈ ਏਡੀ ਜਾਮ ਦੀ ਗੱਲਬਾਤ ਹੈ ਨਹੀਂ। ਇੱਥੋਂ ਸਟਾਰਟ ਹੋ ਗਏ ਜਿਹੜੇ ਰਹਿਣ ਵਾਸਤੇ ਲੋਕਾਂ ਦਾ ਪ੍ਰਬੰਧ ਕੀਤਾ ਹੋਇਆ ਜਾਂ ਆਪਦੇ ਨਗਰ ਵਾਸਤੇ ਟਰਾਲੀਆਂ ਵਗੈਰਾ ਇੱਥੇ ਸਾਈਡਾਂ ਤੇ ਲਾਉਣੀਆਂ ਸ਼ੁਰੂ ਕਰਤੀਆਂ। ਇਦੂ ਗਾਂਹ ਫਿਰ ਸੰਗਤ ਜਿਹੜੀ ਤੁਰ ਕੇ ਜਾਂਦੀ ਆ। ਆ ਹੁਣ ਜਿਹੜੀਆਂ ਨਵੀਆਂ ਟਰਾਲੀਆਂ ਜਿੰਨੀਆਂ ਆਉਂਦੀਆਂ ਉਹ ਸਾਰੇ ਫਿਰ ਇੱਥੇ ਜਗ੍ਹਾ ਲੱਭਦੇ ਆ ਵੀ ਜਿੱਥੇ ਮਿਲ ਜੇ। ਖੀਰ ਦਾ ਲੰਗਰ ਚੱਲ ਰਿਹਾ, ਕੱਪਾਂ ਦੇ ਵਿੱਚ ਖੀਰ। ਲਗਾਤਾਰ ਜਿਹੜੀਆਂ ਟਰਾਲੀਆਂ ਲਗਾਤਾਰ ਪਹੁੰਚ ਰਹੀਆਂ ਤੇ ਲਗਾਤਾਰ ਹੀ ਲੋਕ ਵਾਪਸ ਵੀ ਜਾ ਰਹੇ ਆ। ਬਹੁਤ ਜਿਹੜੀ ਸੰਗਤ ਪਹਿਲਾਂ ਦੀ ਆਈ ਵਾਪਸ ਆ ਤੇ ਬਹੁਤ ਜ਼ਿਆਦਾ ਸੰਗਤ ਜਿਹੜੀ ਆ ਰਹੀ ਆ। ਆ ਵਾਪਸੀ ਵਾਲੇ ਆ ਸਾਹਮਣੇ। ਗੁਰਦੁਆਰਾ ਸਾਹਿਬ ਤੋਂ ਕਿਲੋ 1.5 ਕਿਲੋਮੀਟਰ ਪਿੱਛੇ ਆ ਤੇ 1.5-2 ਕਿਲੋਮੀਟਰ ਹੋ ਗਏ ਲਗਾਤਾਰ ਜਿਹੜਾ ਜਾਮ ਦੇ ਵਿੱਚ ਆ ਰਹੇ ਆ। ਕਲੱਚ ਦੱਬ ਦੱਬ ਕੇ ਹੱਥ ਜਿਹੜਾ ਐਨ ਦੁਖਣ ਲੱਗ ਗਿਆ, ਲਾਲ ਹੋ ਗਿਆ, ਇੰਨਾ ਜ਼ਿਆਦਾ ਜਿਹੜਾ ਰਸ਼ ਆ। ਲਗਾਤਾਰ ਜਿਹੜਾ ਜਾਮ ਦੇ ਵਿੱਚ ਇੱਥੇ ਟਰਾਲੀਆਂ, ਟਰੈਕਟਰ, ਗੱਡੀਆਂ, ਮੋਟਰਸਾਈਕਲ। ਪਿੱਛੇ ਜੇ ਇੱਕ ਥਾਂ ਤੋਂ ਕਈ ਥਾਵਾਂ ਤੋਂ ਟਰਾਲੀਆਂ ਲੰਘਣ ਨਹੀਂ ਦਿੰਦੇ ਗਾਂਹ, ਹੁਣ ਗਾਂਹ ਫੇਰ ਪਤਾ ਨਹੀਂ ਕਿਵੇਂ ਆਈ ਜਾਂਦੇ ਆ। ਤੇ ਬਾਕੀ ਸੰਗਤ ਇਹ ਆ ਵੀ ਲੰਗਰ ਤੇ ਟਰਾਲੀ ਟਰੈਕਟਰ ਇੱਧਰ ਉੱਧਰ ਲਾ ਦਿੰਦੀ ਆ, ਉਹਦੇ ਨਾਲ ਬਹੁਤ ਜਾਮ ਲੱਗਦਾ।
ਆ ਜਾਓ ਸੰਗਤੋ, ਆ ਜਾਓ, ਗੁਰੂ ਕਾ ਲੰਗਰ ਛਕ ਕੇ ਜਾਓ। ਵਾਹਿਗੁਰੂ ਜੀ ਆ ਮਟਰ ਪਨੀਰ ਦੀ ਸਬਜ਼ੀ ਨਾਲ ਗਰਮਾ ਗਰਮ ਖੀਰ। ਵਾਹਿਗੁਰੂ ਜੀ।
ਗੁਰਦੁਆਰਾ ਸਾਹਿਬ ਤੋਂ ਗੱਡੀਆਂ ਵਾਲੇ ਜਾਂ ਮੋਟਰਸਾਈਕਲ ਵਾਲੇ ਜਿਹੜੇ ਵੀ ਵੀਰਾਂ ਨੇ ਆਉਣਾ, ਜਾਂ ਤਾਂ ਉਹ 1.5-2 ਕਿਲੋਮੀਟਰ ਪਿੱਛੇ ਜਿਹੜੀ ਵੀ ਪਾਰਕਿੰਗ ਮਿਲਦੀ ਆ ਉੱਥੇ ਲਾ ਲਓ, ਜਾਂ ਫਿਰ ਤੁਹਾਨੂੰ ਗੁਰਦੁਆਰਾ ਸਾਹਿਬ ਤੋਂ ਘੱਟੋ ਘੱਟ ਕਿਲੋ 1.5 ਕਿਲੋਮੀਟਰ 2 ਕਿਲੋਮੀਟਰ ਅੱਗੇ ਪਾਰਕਿੰਗ ਮਿਲਣੀ ਆ। ਉਦੋਂ ਪਿੱਛੇ ਕੋਈ ਵੀ ਮਤਲਬ ਇੱਕ ਤਾਂ ਰੋਡ ਦੇ ਕੋਈ ਵੀ ਕੱਟ ਇਹਨਾਂ ਨੇ ਸਾਰੇ ਬੰਦ ਕੀਤੇ ਹੋਏ ਆ ਯੂ ਟਰਨ ਮਾਰਨ ਵਾਸਤੇ। ਤੁਹਾਨੂੰ ਘੱਟੋ ਘੱਟ ਕਿਲੋ 1.5 ਕਿਲੋਮੀਟਰ ਜਿਹੜਾ ਅੱਗੇ ਜਾਣਾ ਪੈਣਾ। ਤੇ ਰਸ਼ ਜਿਹੜਾ ਬਹੁਤ ਜ਼ਿਆਦਾ, ਜਿੱਥੇ ਤੱਕ ਨਿਗਾਹ ਜਾਂਦੀ ਹੈ ਉੱਥੇ ਤੱਕ ਜਿਹੜਾ ਰਸ਼ ਹੀ ਰਸ਼ ਹੈ। ਗੱਡੀਆਂ ਕੁਛ ਤਾਂ ਜਿਹੜੇ ਖੁੰਡੇ ਖੁੰਡੇ ਆ ਵਿੱਚ ਵੈਸੇ ਹੀ ਗੇੜੇ ਕੱਢੀ ਜਾਂਦੇ, ਟਰੈਕਟਰ ਇੱਧਰੋਂ ਉੱਧਰ ਉੱਧਰੋਂ ਇੱਧਰ, ਤੇ ਤਾਂ ਕਰਕੇ ਜਿਹੜਾ
ਵਾਹਿਗੁਰੂ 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 ਮੇਰੇ ਵੀਰ ਜੀ, ਮੋਟਰਸਾਈਕਲ ਵਾਲੋ ਸਾਈਡ ਤੇ ਵਾਹਿਗੁਰੂ ਜੀ।
ਰੌਲਾ ਰੱਪਾ ਬਹੁਤ ਜ਼ਿਆਦਾ। ਆਪਦਾ ਪਿੱਛੇ ਜਿੱਥੇ ਜਗ੍ਹਾ ਮਿਲਦੀ ਉੱਥੇ ਹੀ ਲਾ ਕੇ ਆਪਦਾ ਸਮਾਨ ਸੱਪਾ ਸੰਭਾਲ ਕੇ ਜਿਹੜਾ ਤੁਸੀਂ ਵਾਪਸ ਆਓ।
ਵਾਹਿਗੁਰੂ ਵਾਹਿਗੁਰੂ ਜੀ।
ਆ ਜਾ, ਟਰੈਕਟਰਾਂ ਦੀਆਂ ਰੇਸਾਂ ਦੇ ਰਹੇ ਆ ਮੁੰਡੇ। ਆਪਾਂ ਦਰਬਾਰ ਸਾਹਿਬ ਦੇ ਬਿਲਕੁਲ ਨੇੜੇ ਪਹੁੰਚ ਗਏ ਆ ਤੇ ਇੱਥੇ ਵੀ ਤੁਸੀਂ ਦੇਖ ਰਹੇ ਹੋ, ਮਤਲਬ ਸਾਹਮਣੇ ਦਿਖ ਰਿਹਾ ਲੈਣਾ ਮੱਥਾ ਟੇਕਣ ਵਾਲਿਆਂ ਦੀ, ਐਨ ਪੂਰਾ ਰਸ਼ ਲੱਗਿਆ ਹੋਇਆ। ਤੇ ਆਸੇ-ਪਾਸੇ ਜਿਹੜੇ ਲੰਗਰ ਚੱਲ ਰਹੇ ਆ, ਵਿੱਚ ਗੋਰੇ ਗੋਰੇ ਬੜੇ ਉਹ ਵੀ ਲੰਘ ਰਹੇ ਆਏ ਆ। ਤੇ ਇਧਰ ਜਿਹੜੀ ਬਾਕੀ ਵਹੀਕਲਾਂ ਦੀ ਐਂਟਰੀ ਬੰਦ ਕਰਕੇ ਸ਼ੋਰ ਸ਼ਰਾਬਾ ਘੱਟ ਆ, ਪਰ ਰਸ਼ ਮੱਥਾ ਟੇਕਣ ਦੀਆਂ ਲਾਈਨਾਂ ਬਹੁਤ ਲੰਬੀਆਂ ਲੱਗੀਆਂ ਹੋਈਆਂ, ਜਿੱਥੇ ਤੱਕ ਨਿਗਾਹ ਜਾਂਦੀ ਹੈ ਲੋਕ ਹੀ ਲੋਕ ਆ। ਇੱਧਰ ਗੁਰਦੁਆਰਾ ਸਾਹਿਬ ਦੇ ਜਿਹੜੀ ਸੱਜੇ ਹੱਥ ਪਾਰਕਿੰਗ ਆ, ਇਹ ਵੀ ਜਿਹੜੀ ਫੁੱਲ ਆ, ਤਾਂ ਤੱਕ ਭਰੀ ਹੋਈ ਆ। ਆਹ ਵੇਖੋ ਇੱਧਰ ਗੰਨੇ ਦੀਆਂ ਟਰਾਲੀਆਂ ਜਿਹੜਾ ਚੱਲ ਰਿਹਾ ਰੋਹ ਦਾ ਲੰਗਰ, ਉਹ ਟਿੱਬਾ ਲੱਗਿਆ ਪਿਆ ਗੰਨੇ ਦੇ ਨਾੜ ਦਾ। ਇੱਕ ਸਾਈਡ ਗੁਰਦੁਆਰਾ ਦੇ ਖੱਬੇ ਪਾਸੇ ਜਿਹੜੇ ਝੂਲੇ ਝਾਲੇ ਵੀ ਲੱਗੇ ਹੋਏ ਆ ਬੱਚਿਆਂ ਦੇ ਦੇਖਣ ਨੂੰ, ਝੂਟਣ ਵਾਸਤੇ, ਤੇ ਲੰਗਰ ਤਾਂ ਜਿਹੜੇ ਹੈਗੇ ਹੀ ਆ ਜਗ੍ਹਾ ਜਗ੍ਹਾ। ਇੱਧਰ ਵੀ ਪਿਛਲੀ ਵਾਰ ਅਸੀਂ ਆਨੰਦ ਮੇਲੇ ਤੋਂ ਦੂਜਾ ਹੋਲੇ ਮਹੱਲੇ ਤੋਂ 2 ਕੁ ਦਿਨ ਪਹਿਲਾਂ ਅਸੀਂ ਆਏ ਸੀ, ਉਦੋਂ ਮਤਲਬ ਇੰਨਾ ਰਸ਼ ਨਹੀਂ ਸੀ, ਰਸ਼ ਤਾਂ ਉਦੋਂ ਵੀ ਸੀ, ਪਰ ਅੱਜ Holi ਆ, Holi ਕਰਕੇ ਅੱਜ ਤਾਂ ਜਿਹੜੀ ਸੰਗਤ ਅੱਜ ਤੇ ਕੱਲ੍ਹ 2 ਦਿਨ ਤਾਂ ਜਿਹੜਾ ਤਕਰੀਬਨ ਪੂਰਾ ਹੀ ਰਸ਼ ਹੋਊਗਾ। ਤੁਸੀਂ ਦੇਖ ਰਹੇ ਹੋ ਵੀ ਸਾਹ ਨਹੀਂ ਆ ਰਿਹਾ ਚਾਰ ਚੁਫੇਰੇ।
ਲਾਈਟਿੰਗ ਵਗੈਰਾ ਹੋਈ ਆ, ਹਜੇ ਥੋੜਾ ਜਿਹਾ ਚਾਨਣ ਕਰਕੇ ਪ੍ਰੋਪਰ ਦਿਖ ਨਹੀਂ ਰਿਹਾ। ਰਾਤ ਨੂੰ ਜਿਹੜੀ ਲਾਈਟਿੰਗ ਲੂਟਿੰਗ ਐਨ ਪ੍ਰੋਪਰ ਦਿਖੂ। ਗੁਰਦੁਆਰਾ ਸਾਹਿਬ ਦੀ ਜਿਹੜੀ ਸਜਾਵਟ ਸਾਹਮਣੇ ਦੇਖ ਰਹੇ ਆ, ਚੁੰਨੀਆਂ ਚਾਨੀਆਂ ਦੇ ਨਾਲ ਰੰਗ ਬਰੰਗੇ ਲਾਈਟਿੰਗ ਵਗੈਰਾ ਉੱਥੇ ਵੀ। ਹਜੇ ਦਿਨ ਖੜਾ ਕਰਕੇ ਜਿਹੜੀ ਲਾਈਟਿੰਗ ਇੰਨੀ ਨਜ਼ਰ ਨਹੀਂ ਆ ਰਹੀ। ਆਏ ਮਾਹੌਲ ਆ ਚਾਰ ਚੁਫੇਰੇ ਦਾ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ। ਪਿਛਲੇ ਸਾਲ ਜਿਹੜਾ ਕੀ ਆ ਜੋਗੇਸ਼ਵਰ ਕਿ ਬਗੇਸ਼ਵਰ ਦਾਤਾ ਜਿਹੜਾ ਬੋਰਡ ਜਿਹਾ ਲੈ ਕੇ ਖੜਦਾ ਹੁੰਦਾ ਪੰਜਾਬੀ ਵਾਲਾ, ਉਹ ਇੱਥੇ ਮੂਹਰੇ ਖੜਾ ਸੀ ਜਦੋਂ ਮੱਥਾ ਟੇਕਣ ਐਂਟਰ ਕਰਦੇ ਆ, ਜਿੱਥੇ ਸਾਹਮਣੇ ਬੋਰਡ ਲੱਗਿਆ ਹੋਲੇ ਮਹੱਲੇ ਦੀਆਂ ਸੰਗਤਾਂ ਨੂੰ ਵਧਾਈਆਂ, ਉਹ ਇੱਥੇ ਖੜਾ ਸੀ। ਉਹ ਕਹਿੰਦਾ ਪੰਜਾਬੀ ਦਾ ਰਾਖਾ ਮੈਂ ਹੀ ਆ। ਪਤਾ ਨਹੀਂ ਹੁਣ ਤੁਸੀਂ ਉਹਦੀ ਨਿਊਜ਼ ਵਗੈਰਾ ਚੰਗੀ ਤਰ੍ਹਾਂ ਸਰਚ ਕਰੋਗੇ ਤਾਂ ਪਤਾ ਲੱਗੂ ਕੰਟਰੋਵਰਸੀਆਂ ਉਹਦੀਆਂ। ਉਹ ਵੀ ਕਾਫੀ ਕੁਛ ਕਈ ਪੱਤਰਕਾਰਾਂ ਨੇ ਉਹਦੇ ਜਿਹੜੇ ਭੇਤ ਖੋਲ੍ਹੇ ਆ। ਉਹ ਕਦੇ ਸਿੰਗਰਾਂ ਦੇ ਮਗਰ ਪੈਂਦਾ, ਉਹ ਪੰਗਾ ਉਹਦੇ ਨਾਲ ਹੀ ਲੈਂਦਾ ਜਿਹੜਾ ਫੇਮਸ ਹੁੰਦਾ ਜ਼ਿਆਦਾ। ਲੋ ਜੀ, ਸੰਗਤਾਂ ਮੱਥਾ ਟੇਕਣ ਨੂੰ ਜਾ ਰਹੀਆਂ ਲਗਾਤਾਰ। ਅਸੀਂ ਹੁਣ ਅੱਜ ਪਹੁੰਚੇ ਹਾਂ 14 ਤਰੀਕ ਅੱਜ, ਤੇ ਹੁਣ ਅਸੀਂ ਲਿਬੜੇ ਤਿਬੜੇ ਆ, ਬਾਈਕ ਤੇ ਆਏ ਆ, ਤਾਂ ਕਰਕੇ ਸਵੇਰੇ ਸਦੇਹਾਂ ਜਿਹੜਾ ਗੁਰੂ ਘਰ ਦਰਸ਼ਨ ਕਰਾਂਗੇ, ਨਾਲੇ ਉਦੋਂ ਸਵੇਰੇ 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 ਜਿਹੜਾ ਰਸ਼ ਥੋੜ੍ਹਾ ਜਿਹਾ ਘੱਟ ਹੋਊਗਾ। ਚਾਰ ਚੁਫੇਰੇ ਜਿਹੜੀ ਲਾਈਟਿੰਗ ਵਗੈਰਾ ਚੰਗੀ ਦੀਪਮਾਲਾ ਹੋਈ ਹੈ ਤੇ ਸਜਾਵਟ ਗੁਰੂ ਘਰ ਦੀ ਤੁਸੀਂ ਦੇਖ ਸਕਦੇ ਹੋ। ਆ ਜਾ ਉੱਥੋਂ ਮਾੜਾ ਜਿਹਾ ਚੱਲਦੇ ਆ ਅੱਗੇ। ਵੇਰਵੇ ਲਿਖਿਆ ਇਹਨੇ, ਪੜ੍ਹਦੇ ਆ ਤਾਂ ਗੁਰੂ ਘਰ ਦੇ ਵਿੱਚ ਕੀ ਕੀ ਪ੍ਰੋਗਰਾਮ, ਕਿਹੜੇ ਕਿਹੜੇ ਦਿਨ ਕੀ ਕੀ। ਨੇੜਿਓਂ ਦਿਖਾਈਏ ਤਾਂ ਗੁਰੂ ਘਰ ਤੁਹਾਨੂੰ। ਆਏ ਇੱਥੇ ਤੱਕ ਨਿਗਾਹ ਮਾਰੋ, ਖੱਟੀਆਂ ਨੀਲੀਆਂ ਕਾਲੀਆਂ ਪੱਗਾਂ ਵਿੱਚ ਰੁਮਾਲ, ਸੰਗਤ ਤੁਹਾਨੂੰ ਨਜ਼ਰ ਆ ਰਹੀ ਹੈ।